ਹਾਂਜੀ ਸਰ, ਇਹ ਮਾਮਾ ਹੀ ਹੈ ਮੇਰੇ ਤੇ ਸਾਡਾ ਕੋਰਟ ਕੇਸ ਚੱਲਦਾ ਪਿਆ ਆ। ਫੇਰ ਵੀ ਇਹ ਰੋਜ਼ ਦੂਏ ਤੀਏ ਦਿਨ ਮੇਰੀ ਵਾਈਫ ਨੂੰ ਗੰਦ ਬੋਲਦਾ ਆ, ਕਹਿੰਦਾ ਕੋਠੇ ਵਾਲੀ, ਬਹੁਤ ਗਲਤ ਬੋਲਦਾ ਆ। ਮੈਂ ਕੀਰਤਨ ਕਰਦਾ ਰਾਗੀ ਸਿੰਘ, ਮੇਰੇ ਜਾਣ ਤੋਂ ਬਾਅਦ ਵੀ ਉਹਨਾਂ ਨੇ ਬੋਲਦਾ। ਫਿਰ ਰਾਤ ਨੂੰ ਕਦੀ 2 ਵਜੇ ਬੋਲਦਾ, ਕਦੀ 12 ਵਜੇ ਸ਼ੁਰੂ ਹੋ ਜਾਂਦਾ। ਸਾਡੇ ਕੋਲ ਪ੍ਰੂਫ ਵੀ ਪਏ। ਗਾਲਾਂ ਗੰਦੀਆਂ ਕੱਢੋ ਜਿਹੜੀ ਸੁਣਨੀ ਹੁੰਦੀਆਂ। ਕਹਿੰਦਾ ਕੋਠੇ ਵਾਲੀ, ਇਹ ਕੋਠਾ ਧੰਦਾ ਚੱਲਦੀ ਇਹਦੀ ਸੱਸ ਵੀ ਕਹਿੰਦਾ। ਹਾਂਜੀ, ਬਹੁਤ ਸਰ ਇੰਨਾ ਗੰਦ ਵਗਦਾ ਕਿ ਸੁਣ ਨਹੀਂ ਸਕਦੇ ਸਰ। ਹੁਣ ਹਾਰ ਕੇ ਸਰ ਅੱਜ ਰਿਪੋਰਟ ਕਰਾਉਣ ਆਏ ਅਸੀਂ 112 ਤੇ ਕਾਲ ਕੀਤੀ। ਗੁਆਂਢ ਵਿੱਚ ਵੀ ਅਗਲਾ ਕੋਈ ਇਹਨੂੰ ਚੁੱਪ ਨਹੀਂ ਕਰਾਉਂਦਾ ਪਿਆ, ਗੁਆਂਢ ਵਾਲੇ ਤਮਾਸ਼ਾ ਦੇਖਦੇ ਸਰ।
112 ਤੇ ਕਾਲ ਕੀਤੀ ਤੁਹਾਨੂੰ?
ਹਾਂਜੀ ਸਰ, ਅੱਜ ਆਏ ਫਿਰ ਸਾਨੇ ਸੁਣੀ ਹੈ ਸਾਡੀ। ਹਾਂਜੀ।
ਹੁਣ ਤੁਸੀਂ ਰਿਪੋਰਟ ਲਿਖਾਉਣ ਆਏ ਸੀਗੇ?
ਹਾਂਜੀ ਸਰ, ਰਿਪੋਰਟ ਲਿਖਾਉਣ ਆਏ ਆ।
ਰਿਪੋਰਟ ਲਿਖਾਈ।
ਕੋਰਟ ਕੇਸ ਵੀ ਜਾਂਦਾ, ਫੇਰ ਵੀ ਇਹ ਬੰਦੇ ਨੂੰ ਸ਼ਰਮ ਨਹੀਂ। ਕਬਜ਼ਾ ਵੀ ਕੀਤਾ ਹੈ ਮਕਾਨ ਤੇ, ਹੁਣ ਮੋਹਰੇ ਗੱਡੀ ਖੜੀ ਕਰਤੀ ਸਕੂਟਰੀ ਮੋਹਰੇ, ਕਹਿੰਦਾ ਤੈਨੂੰ ਨਿਕਲ ਨਹੀਂ ਦੇਣਾ, ਮੈਂ ਗੁਰਦੁਆਰੇ ਜਾਣਾ ਸਵੇਰੇ, ਡਿਊਟੀ ਕਰਦਾ। ਜਾਣ ਕੇ ਗੱਡੀ ਲਾਤੀ ਮੋਹਰੇ, ਕਹਿੰਦਾ ਗੱਡੀ ਇੱਥੇ ਹੀ ਖੜੂਗੀ, ਮਤਲਬ ਕਿ ਆਪਣੇ ਘਰ ਮੋਹਰੇ ਖੜੀ ਕਰੇ ਜਾਣ ਕੇ ਸਾਡੇ ਮੋਹਰੇ। ਫਿਰ ਮੇਰੀ ਇੱਕ ਟਰਾਈਸਾਈਕਲ ਖੜੀ ਆ, ਕਹਿੰਦਾ ਇੱਥੋਂ ਚੁਕਾਉਣੀ ਆ ਮੈਂ, ਸਾਡੇ ਘਰ ਮੋਹਰੇ ਖੜੀ ਆ, ਸਾਡੀ ਜਗ੍ਹਾ 'ਚ ਖੜੀ ਆ। ਇੰਨਾ ਇਹ ਬੰਦਾ ਪਰੇਸ਼ਾਨ ਕਰਦਾ। ਬਾਕੀ ਮੇਰੀ ਵਾਈਫ ਤੁਹਾਨੂੰ ਦੱਸੂਗੇ ਕੀ।
ਕੀ ਕੀ ਗੱਲ ਹੋਈ?
ਸਤਿ ਸ਼੍ਰੀ ਅਕਾਲ ਸਰ। ਸਰ, ਮਤਲਬ ਮੇਰੇ ਜਦੋਂ ਹਸਬੈਂਡ ਡਿਊਟੀ ਚਲੇ ਜਾਂਦੇ ਆ, ਉਹਨਾਂ ਤੋਂ ਬਾਅਦ ਮਤਲਬ 7 ਵਜੇ ਤੋਂ ਲੈ ਕੇ 11-12 ਵਜੇ ਤੱਕਰ ਵੀ ਮਤਲਬ ਗਾਲਾਂ ਕੱਢਦਾ ਗੰਦੀਆਂ। ਮੈਨੂੰ ਉਹ ਗਾਲਾਂ ਕੱਢਦੀ ਆ, ਮੈਂ ਕਦੇ ਪੇਸ਼ ਨਹੀਂ ਕਰ ਸਕਦੀ ਉਹ ਗਾਲਾਂ।
ਇਹ ਨਾਲ ਹੀ ਰਹਿੰਦੇ ਨੇ, ਇਕੱਠੇ ਹੀ ਰਹਿੰਦੇ ਨੇ?
ਰਹਿੰਦੇ ਇਕੱਠੇ ਹੀ ਆ, ਸਾਡੀ ਜਗ੍ਹਾ ਦੇ ਵਿੱਚ ਹੀ ਮਤਲਬ ਰਹਿੰਦਾ ਆ। ਇਹ ਕੰਧ ਕੀਤੀ ਆ, ਅਸੀਂ ਥੱਲੇ ਜ਼ਮੀਨ ਤੇ ਸੋ ਕੇ ਟਾਈਮ ਕੱਟੀ ਜਾਂਦੇ ਹਾਂ।
ਕੰਧ ਕੀਤੀ ਹੋਈ ਹੈ। ਅਸੀਂ ਇੱਕ ਕਮਰੇ 'ਚ
ਅਸੀਂ ਕਿਹਾ ਚਲੋ ਕੋਈ ਨਹੀਂ। ਇੱਕ ਮਹੀਨਾ ਹੋ ਗਿਆ ਲਾਈਟ ਕੱਟੀ ਹੋਈ ਆ, ਪਾਣੀ ਵੀ ਬੰਦ ਕਰਤਾ, ਅਸੀਂ ਕੋਰਟ ਕੇਸ ਵੀ ਕਰਤਾ। ਇਹਨਾਂ ਨੇ ਮੇਰੇ ਤੇ ਮਾਨਹਾਨੀ ਦਾ ਕੇਸ ਕੀਤਾ, ਮਾਨਹਾਨੀ ਕਰ ਵੀ ਮੇਰੇ ਤੇ ਰਹੇ ਆ ਤੇ ਕੇਸ ਵੀ ਮੇਰੇ ਤੇ ਲੱਗਾ ਹੋਇਆ। ਮੇਰੇ ਤੋਂ 14 ਲੱਖ ਰੁਪਏ ਸਾਡੇ ਦੋਨਾਂ ਤੋਂ ਮੰਗਿਆ।
ਕਿਹਨਾਂ ਨੇ ਮੰਗਿਆ 14 ਲੱਖ?
ਇਹਨਾਂ ਨੇ ਮੰਗਿਆ ਜੀ।
ਇਹਨੇ ਮੈਂ 7-7 ਲੱਖ ਦਾ ਮਾਨਹਾਨੀ
ਤੇ ਮੇਰੀ ਮੰਮੀ ਨੂੰ ਤੇ ਮੇਰੇ ਭਰਾ ਨੂੰ ਤੇ ਮੇਰੇ ਡੈਡੀ ਨੂੰ ਤੇ ਮੇਰੇ ਮਾਸੜ ਨੂੰ ਤੇ ਮੇਰੇ ਜੋ ਸਾਡਾ ਜੋ ਛੋਟਾ ਜਵਾਈ ਆ ਉਹਨੂੰ ਇਹ ਕਹਿੰਦਾ ਮੈਂ ਰਸਤੇ 'ਚੋਂ ਹਟਾ ਦੇਣੇ ਹੁਣ ਸਾਰੇ। ਮਤਲਬ ਤੇਰੀ ਹੈ ਤਾਂ ਜੀ ਮਾਮਾ ਸਹੁਰਾ ਹੀ ਆ।
ਕੀ ਆ ਤੁਹਾਡੇ?
ਤੇ ਗਾਲਾਂ ਤੰਗ ਬਹੁਤ ਕਰਦਾ ਆ ਇਹ। ਮੈਨੂੰ ਸਾਰੇ ਮੁਹੱਲੇ ਵਾਲਿਆਂ ਨੇ ਵੀ ਕਹਿਤਾ, ਕਾਫੀਆਂ ਨੇ ਕਹਿਤਾ ਕਿ ਤੂੰ ਕੁੜੀਏ ਬੋਲਣਾ ਨਹੀਂ। ਨਹੀਂ ਨਹੀਂ, ਮੈਂ ਬੋਲਦੀ ਨਹੀਂ। ਮੇਰੀ ਸੱਸ ਅੱਜ ਰੋ ਪਈ ਆ, ਕਹਿੰਦੀ ਕਿ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ। ਸਰ, ਦੇਖ ਕੇ ਆਏ ਸਾਰਾ ਹਾਲਾਤ, ਅਸੀਂ ਹਨੇਰੇ 'ਚ ਐਦਾਂ ਦੀ ਗਰਮੀ 'ਚ ਅਸੀਂ ਰਹਿ ਰਹੇ ਹਾਂ, ਰੋਜ਼ ਦੇਖਦੇ ਹਾਂ ਅਸੀਂ।
ਸਰ, ਗੰਦ
ਮੈਂ ਕਿਹਾ ਚੂ ਜਿੰਨਾ ਮਰਜ਼ੀ ਬੋਲਾਂ, ਮੈਂ ਬਾਬਾ ਦੀਪ ਸਿੰਘ ਦਾ ਪਾਠ ਸ਼ੁਰੂ ਕਰ ਦਿੰਦੀ ਹਾਂ ਕਿ ਚਲੋ ਸਾਡਾ ਸਾਥ ਉਹਨਾਂ ਨੇ ਦੇਣਾ।
ਬੋਲਦਾ।
ਉਹ ਲੰਗੜਿਆ ਭੈਣ ਦਿਆ ਯਾਰਾ।
ਆਹ ਦੇਖੋ।
ਇਹ ਅੱਜ ਦਾ ਰਾਤ, ਅੱਜ ਦੀ ਰਾਤ ਨੂੰ ਸਕੂਟਰ ਦਾ ਖੜਾ ਇੱਥੇ, ਕੱਲ ਨੂੰ ਵੀ ਖੜੂਗਾ ਇੱਥੇ।
ਆਹ ਲੰਗੜਾ ਆ ਇੱਥੇ ਅੰਦਰ ਤੱਕ ਕੀਤਾ।
ਯਾਦ ਰੱਖੀ, 24 ਘੰਟੇ ਟਾਈਮ ਦਿੱਤਾ।
ਬਾਈ ਨੇ ਦੱਸ ਇੰਨਾ ਯਾਰ ਜੀ ਸਾਹਿਬ।
ਬਣਦੀ ਨਹੀਂ ਬੰਨੇਗਾ।
ਇੱਕ ਸੈਕਿੰਡ ਆਇਆ ਮੈਂ।
ਜਿਹੜਾ ਘੰਟਾ ਪਟਨਾ ਪੱਟ ਲਈ ਇਹਦਾ ਸੋਹਰਾ ਪਿੱਛੇ ਦਾ ਮਾਸੀ ਸੋਹਰਾ।
ਹੁਣ ਤੁਸੀਂ ਇੱਥੇ ਮਤਲਬ ਰਿਪੋਰਟ ਲਿਖਾਉਣ ਆਏ ਹੋ?
ਹਾਂਜੀ ਸਰ।
ਅੱਛਾ, ਤੇ ਕੀ ਮੰਗ ਕਰਦੇ ਹੋ?
ਸਰ, ਇਹੀ ਸਰ ਇਨਸਾਫ ਚਾਹੁੰਦੇ ਕਿ ਇਹ ਬੰਦਾ ਰੋਜ਼ ਸਾਨੂੰ, ਜੇ ਕੋਰਟ ਕੇਸ ਚੱਲਦਾ ਫਿਰ ਕੋਰਟ ਆਪਣੀ ਸਾਡਾ ਹੱਲ ਕਰੂਗੀ ਜਗ੍ਹਾ ਦਾ। ਇਹ ਜਗ੍ਹਾ ਸਾਡੀ ਹੈ, ਸਾਨੂੰ ਮਿਲ ਹੀ ਜਾਣੀ ਆ। ਜੇ ਇਹਦੀ ਹੈ ਨਹੀਂ ਤਾਂ ਹੈ ਨਹੀਂ ਗੀ। ਬਾਕੀ ਜੋ ਕੋਰਟ ਫੈਸਲਾ ਕਰੇ ਸਾਨੂੰ ਮਨਜ਼ੂਰ ਆ। ਇਹ ਕਿਉਂ ਸਾਨੂੰ ਪਰੇਸ਼ਾਨ ਕਰਦਾ? ਲਾਈਟ ਵੀ ਨਹੀਂ ਸਰ, ਬਿਨਾਂ ਕੋਰਟ ਦੀ ਪਰਮਿਸ਼ਨ ਤੋਂ ਬੰਦ ਕੀਤੀ ਹੈ ਸਾਡੀ।
ਤੁਸੀਂ ਬਚਪਨ ਤੋਂ ਹੀ ਹੋ ਹੈਂਡੀਕੈਪ?
ਸਰ, ਮੈਂ ਪਹਿਲਾਂ ਠੀਕ ਸੀ, ਮਤਲਬ ਕਿ ਬੁਖਾਰ ਚੜਿਆ ਉੱਤੇ, ਬੁਖਾਰ 'ਚ ਟੀਕੇ ਲਾ ਦੇ, 5 ਸਾਲ ਦਾ ਸੀਗਾ।
ਕਿੰਨੇ ਕੁ ਸਾਲ ਹੋ ਗਏ ਮਤਲਬ?
ਇਹਦੇ ਬਚਪਨ ਤੋਂ, ਮਤਲਬ ਕਿ ਹੁਣ ਤਾਂ ਚਲੋ ਮਾਰੇ ਨੇ ਜਿੱਥੇ ਰੱਖਿਆ ਉਹਦੀ ਚਲੋ ਕਰੀ ਜਾਂਦੇ ਆ ਇਹ। ਹਾਂਜੀ।
ਤੁਸੀਂ ਕੀ ਇਨਸਾਫ ਚਾਹੁੰਦੇ ਹੋ?
ਸਰ, ਮੈਂ ਵੀ ਇਹੀ ਇਨਸਾਫ ਚਾਹੁੰਦੀ ਹਾਂ ਕਿ ਇਹ ਰੋਜ਼ ਰੋਜ਼ ਜਿਹੜਾ ਬੋਲਦਾ, ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ। ਮਾਨਹਾਨੀ ਮੇਰੇ ਤੇ ਹੀ ਹੋ ਰਹੀ ਹੈ, ਮੇਰੇ ਕੋਲ ਹਰਾਸਮੈਂਟ ਮੈਨੂੰ ਕੀਤਾ ਜਾਂਦਾ। ਮੈਂ
ਪਹਿਲਾਂ ਵੀ ਕਦੇ ਕੰਪਲੇਂਟ ਦਿੱਤੀ ਇਹਨਾਂ ਦੇ ਕੋਈ?
ਹਾਂਜੀ ਸਰ, ਮੈਂ ਇੱਥੇ ਬਹੁਤ ਦਿੱਤੀਆਂ। ਇੱਥੇ ਪੁਲਿਸ ਕਮਿਸ਼ਨ ਸਾਰਿਆਂ ਨੇ ਮੈਨੂੰ ਇਹੀ ਗੱਲਾਂ ਕਹੀਆਂ, ਤੁਹਾਡਾ ਤਾਂ ਰੋਜ਼ ਦਾ ਹੀ ਇਹੀ ਹਾਲ ਹੋ ਗਿਆ।
ਇਹਨੂੰ ਟਿੱਬਾ ਥਾਣੇ ਵੀ ਸਰ ਇਹਨੂੰ ਬੁਲਾਇਆ ਗਿਆ ਸੀਗਾ। ਉੱਥੇ ਐਸਐਚਓ ਸਾਹਿਬ ਨੇ ਵੀ ਇਹਨੂੰ ਸਮਝਾਇਆ, ਤੂੰ ਲਾਈਟ ਚਾਲੂ ਕਰ ਦੇ। ਕਹਿੰਦਾ ਮੈਂ ਲਾਈਟ ਨਹੀਂ ਚਾਲੂ ਕਰਨੀ। ਐਸਐਚਓ ਸਾਹਿਬ ਤੋਂ ਵੀ ਨਹੀਂ ਡਰਿਆ ਇਹ। ਹਾਂਜੀ।
ਇਹ ਕਹਿੰਦਾ ਕਿ ਲੱਤਾਂ ਘੜੀਸ ਕੇ
ਬਸ ਕਹਿੰਦਾ ਮੇਰੇ ਕੋਲ ਪੈਸਾ ਆਇਆ, ਮੈਂ ਤਾਂ ਹਰੇਕ ਨੂੰ ਖਰੀਦ ਲੂੰਗਾ। ਇਹ ਆ, ਇਹੀ ਸੁਣਾਉਂਦਾ ਹੈ ਹਰੇਕ ਨੂੰ ਸਰ। ਹਾਂਜੀ।
ਪੀਸੀਆਰ ਚ ਤਨਾਇਤ ਆ। 112 ਤੇ ਕਾਲ ਆਈ ਸੀ ਤੇ ਮੈਂ ਮੌਕੇ ਤੇ ਗਿਆ ਵਾਂ। ਮੌਕੇ ਤੇ ਜਾ ਕੇ ਦੋਨਾਂ ਪਾਰਟੀਆਂ ਨੂੰ ਚੌਂਕੀ ਸੁਭਾਸ਼ ਨਗਰ ਭੇਜ ਦਿੱਤਾ ਕਿ ਡਿਊਟੀ ਅਫਸਰ ਦੇ ਹਵਾਲੇ ਕਰ। ਹਾਂਜੀ।
ਕੋਈ ਡਰਿੰਕ ਵਗੈਰਾ ਕੀਤੀ ਹੋਈ ਹੈ ਇਹਨਾਂ ਨੇ?
ਹਾਂਜੀ, ਇਹ ਬੰਦੇ ਨੇ ਡਰਿੰਕ ਕੀਤੀ ਹੈ ਜੀ।
ਕੋਈ ਮਾਰ ਕੁਟਾਈ ਵੀ ਕਰਦਾ ਸੀ, ਗਾਲਾਂ ਹੀ ਕੱਢਦਾ ਸੀ?
ਗਾਲਾਂ ਕੱਢਣ ਲੱਗ ਰਹੇ ਸੀ, ਸਾਡੇ ਹੁੰਦੇ ਨੂੰ ਗਾਲਾਂ ਕੱਢਣ ਲੱਗ ਰਹੇ ਸੀ।
ਹੁਣ ਸਰ ਇਹਦਾ ਮੁਲਾਜ਼ਾ ਕਰਾਉਂਗੇ ਕਿ ਤੁਸੀਂ ਡਿਊਟੀ ਅਫਸਰ ਕਰਾਏਗਾ ਮੁਲਾਜ਼ਾ?
ਡਿਊਟੀ ਅਫਸਰ ਸਰ ਕਰੂਗਾ ਕਾਰਵਾਈ।
ਠੀਕ ਹੈ ਜੀ।
ਸਰ, ਸਵੇਰ ਤੱਕ ਤਾਂ ਫਿਰ ਇੱਥੋਂ ਤੱਕ ਹੀ ਰਹਿ ਜਾਣੀ ਗੱਲ, ਜੇ ਹੁਣ ਚੱਲ ਚਾਹੀਦਾ ਮਲਾਇਆ ਕਰਾਉਣਾ ਤਾਂ ਨਾ। ਇਹ ਤਾਂ ਗੱਲ ਇੱਥੇ ਸਵੇਰ ਨੂੰ ਨਸ਼ਾ ਆ ਜਾਂਦਾ।
ਕਹਿੰਦੇ ਪਹਿਲਾਂ ਵੀ ਸਾਨੂੰ ਗਾਲਾਂ ਗੂਲਾਂ ਕੱਢਦਾ ਰਹਿੰਦਾ ਵੀ ਮਤਲਬ।
ਕਿੰਨੇ ਘੰਟੇ
ਹਾਂਜੀ, ਦੱਸਦੇ ਸੀ ਇਹ, ਕਹਿੰਦੇ ਪਹਿਲਾਂ ਵੀ ਗਾਲਾਂ ਗੂਲਾਂ ਕੱਢਦਾ, ਤੰਗ ਪਰੇਸ਼ਾਨ ਕਰਦਾ। ਅਸੀਂ ਮੌਕੇ ਜਾ ਕੇ ਦੇਖਿਆ ਤੇ ਇਹਦਾ ਲੜਕਾ ਵੀ ਸੀ ਉੱਥੇ, ਉਹਨਾਂ ਸਮਝਾਇਆ, ਉਹਦੇ ਸਮਝਾਉਣ ਤੇ ਵੀ ਨਹੀਂ ਸਮਝਿਆ ਇਹ, ਗਾਲਾਂ ਕੱਢੀ ਜਾਂਦਾ ਸੀ ਉਹਦੇ ਹੁੰਦੇ।
ਹੁਣ ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਜਾਊਗੀ ਇੱਥੇ?
ਹਾਂਜੀ, ਡਿਊਟੀ ਅਫਸਰ ਆਪਣੇ ਚੌਂਕੀ ਸੁਭਾਸ਼ ਨਗਰ ਲੈ ਆਂਦਾ। ਹੁਣ ਉਹ ਦੇਖੋ ਅਗਾਂਹ ਕਾਰਵਾਈ ਕਰਨਗੇ, ਜਿਹੜੀ ਬਣਦੀ ਕਾਰਵਾਈ ਕਰਨਗੇ।
ਓਕੇ।